ਭਾਜਪਾ ਪਾਰਟੀ ਜਿਹੜੀ ਆ ਉਹ ਪੰਜਾਬ ਤੋਂ ਸ਼ੁਰੂ ਹੋ ਕੇ ਨਵੇਂ ਤਰ੍ਹਾਂ ਦੀ ਸਿਆਸਤ ਕਰ ਰਹੀ ਹੈ, ਉਹ ਵੀ ਉੱਥੇ ਜਿੱਥੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਦਾ ਬੁੱਤ ਦੇ ਨਾਲ ਤੋੜ ਫੋੜ ਕਰਨ ਦੀ ਜਿਹੜੀ ਕੋਸ਼ਿਸ਼ ਹੋਈ, ਉਸ ਨੂੰ ਲੈ ਕੇ ਕਹਿੰਦੇ ਇੱਕ ਕਮੇਟੀ ਬਣ ਗਈ ਹੈ। ਤੇ ਉਹ ਕੀ ਪੂਰਾ ਮਸਲਾ ਹੈ, ਕੀ ਬਣਾਉਣਾ ਚਾਹੁੰਦੇ ਆ, ਕੀ ਕੱਢਣਾ ਚਾਹੁੰਦੇ ਆ?
ਦੇਖੋ, ਸਭ ਤੋਂ ਵੱਡੀ ਗੱਲ ਇਹ ਹੈ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਆ, ਦਿੱਲੀ ਦੇ ਵਿੱਚ ਵੀ ਵੱਡੀ ਗਿਣਤੀ ਦੇ ਵਿੱਚ ਐਸਸੀ ਭਾਈਚਾਰਾ ਵਸਦਾ। ਹੁਣ ਆਮ ਬੀਜੇਪੀ ਨੂੰ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ aam aadmi party ਨੇ ਡਾਕਟਰ ਬੀ ਆਰ ਅੰਬੇਦਕਰ ਦੀ ਬੁੱਤਾਂ ਦੀ ਰੱਖਿਆ ਨਹੀਂ ਕੀਤੀ। ਇੱਕ ਕਾਨੂੰਨ ਵਿਵਸਥਾ ਦਾ ਮਸਲਾ ਤੇ ਇੱਕ ਦਲਿਤ ਇਸ਼ੂ ਬਣਾਉਣ ਦੀ ਆਮ ਬੀਜੇਪੀ ਕੋਸ਼ਿਸ਼ ਕਰ ਰਹੀ ਆ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਸ਼ਰਾਰਤੀ ਬੰਦੇ ਬਹੁਤ ਹੁੰਦੇ ਨੇ। ਉਹਨਾਂ ਕਿਸੇ ਸ਼ਰਾਰਤੀ ਬੰਦਿਆਂ ਦੀ ਜਾਂ ਸਮਾਜ ਵਿਰੋਧੀ ਜਾਂ ਦੇਸ਼ ਵਿਰੋਧੀ ਬੰਦਿਆਂ ਦੀ ਨਾ ਧਰਮ ਹੁੰਦੀ ਨਾ ਜਾਤ ਹੁੰਦੀ ਆ, ਉਹਨਾਂ ਦਾ ਇੱਕੋ ਮਨਸੂਬਾ ਹੁੰਦਾ। ਹੁਣ ਬੀਜੇਪੀ ਨੂੰ ਲੱਗਾ ਕਿ ਪੰਜਾਬ ਦੇ ਵਿੱਚ ਐਸਸੀ ਭਾਈਚਾਰਾ ਵੱਡੀ ਗਿਣਤੀ ਚੌਂਤੀ ਪੈਂਤੀ ਫੀਸਦੀ ਵੱਸਦਾ ਹੈਗਾ ਤੇ ਕਿਉਂ ਨਾ ਆਪਾਂ ਵੋਟਰਾਂ ਦਾ ਧਰੁਵੀਕਰਨ ਕੀਤਾ ਜਾਵੇ। ਔਰ ਦੂਜੇ ਪਾਸੇ ਦਿੱਲੀ ਦੇ ਵਿੱਚ ਵੀ ਵੋਟਾਂ, ਉਹਨਾਂ ਦੋਨਾਂ ਨੂੰ ਦੋ ਜੋੜ ਕੇ ਬੀਜੇਪੀ ਸਿਆਸਤ ਕਰ ਰਹੀ ਆ। ਹਾਲਾਂਕਿ ਐਸਸੀ ਭਾਈਚਾਰੇ ਨੂੰ ਬੀਜੇਪੀ ਕਿੰਨਾ ਕੀ ਪਸੰਦ ਕਰਦੀ ਉਹ ਸਾਰੀ ਦੁਨੀਆ ਜਾਣਦੀ ਆ ਕਿ ਜਦੋਂ ਭਗਵਾਨ ਸ਼੍ਰੀ ਰਾਮ ਮੰਦਿਰ ਦਾ ਉਦਘਾਟਨ ਕਰਨਾ ਸੀ ਤੇ ਦੇਸ਼ ਦੇ ਰਾਸ਼ਟਰਪਤੀ ਨੂੰ ਬੁਲਾਇਆ ਨਹੀਂ, ਉਦੋਂ ਰਾਮਨਾਥ ਕੋਵਿੰਦ ਸੀ ਨਾ। ਹਾਲਾਂਕਿ ਹਰ ਦੇਸ਼ ਦੇ ਵਿੱਚ ਰਾਸ਼ਟਰਪਤੀ ਟੌਪ ਤੇ ਹੁੰਦਾ। ਇਹ ਆਮ ਇਹ ਕਾਂਗਰਸ ਨੇ ਵੀ ਸਵਾਲ ਖੜੇ ਕੀਤੇ ਸੀ, ਦੂਜੀਆਂ ਪਾਰਟੀਆਂ ਨੇ ਵੀ ਸਵਾਲ ਖੜੇ ਕੀਤੇ, ਪਰ ਹੁਣ ਬੀਜੇਪੀ ਕਹਿੰਦੇ ਇਹ ਕੋਸ਼ਿਸ਼ ਤੇ ਲੱਗੀ ਹੋਈ ਆ ਕਿ ਸਾਡੇ ਤੋਂ ਵੱਡਾ ਐਸਸੀ ਭਾਈਚਾਰੇ ਦਾ ਕੋਈ ਵਾਲੀ ਵਾਰਸ ਨਹੀਂ ਹੈ, ਵੀ ਅਸੀਂ ਸਭ ਤੋਂ ਵੱਡੇ ਖੈਰ ਖਵਾਹ ਵਾਂ। ਹੁਣ ਦੇਖੋ ਕਿ ਇੱਕ ਬੰਬੇ ਤੋਂ ਮਿਨਿਸਟਰ ਆਉਂਦਾ ਰਾਮ ਰਾਮ ਅਠਾਵਲੇ ਸਾਹਿਬ, ਉਹ ਸਿੱਧਾ ਅੰਮ੍ਰਿਤਸਰ ਜਾ ਕੇ ਲੈਂਡ ਕਰਦੇ, ਬੁੱਤ ਤੇ ਜਾ ਕੇ ਜਿੱਥੇ ਤੋੜਨ ਦੀ ਕੋਸ਼ਿਸ਼ ਕੀਤੀ ਆ ਉੱਥੇ ਜਾ ਕੇ ਵੱਡੇ ਵੱਡੀਆਂ ਗੱਲਾਂ ਕਰਦੇ। ਉਸ ਤੋਂ ਬਾਅਦ ਬੀਜੇਪੀ ਨੇ ਜਿਹੜੀ ਆ ਸੱਤ ਮੈਂਬਰੀ ਜਿਹੜੀ ਇਹ ਕਮੇਟੀ ਬਣਾ ਦਿੱਤੀ। ਪੰਜਾਬ ਦੇ ਵਿੱਚ ਨਸ਼ਾ ਵਿਕਦਾ, ਕਾਨੂੰਨ ਵਿਵਸਥਾ ਮਾੜੀ, ਕਦੀ ਬੀਜੇਪੀ ਵਾਲੇ ਨੇ, ਹੁਣ ਬੀਜੇਪੀ ਵਾਲੇ ਗਵਰਨਰ ਨੂੰ ਮੰਗ ਪੱਤਰ ਵੀ ਦੇ ਰਹੇ। ਇਸ ਮਸਲੇ ਦੇ ਵਿੱਚ ਹੁਣ ਬੀਜੇਪੀ ਨੇ ਸੱਤ ਮੈਂਬਰੀ ਕਮੇਟੀ ਬਣਾ ਦਿੱਤੀ ਹੈ, ਜਿਹਦੇ 'ਚ ਇਹ ਹੁਣ ਅੰਮ੍ਰਿਤਸਰ ਪਹੁੰਚ ਕੇ ਜਾਂਚ ਕਰਨਗੇ ਤੇ ਉਹਦੇ 'ਚ ਯੂਪੀ ਦਾ ਵੀ ਜਿਹੜਾ ਵਾ ਮੰਤਰੀ ਸ਼ਾਮਲ ਨੇ ਤੇ ਇਹ ਜਿਹੜੇ ਜੇਪੀ ਨੱਡਾ ਵੱਲੋਂ ਬਣਾਈ ਗਈ ਹੈ। ਜੇਪੀ ਨੱਡਾ ਕਹਿੰਦੇ ਕਿ ਇਹਦੀ ਜਾਂਚ ਹੋਣੀ ਚਾਹੀਦੀ ਹੈ। ਹੁਣ ਸੱਤ ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਉਹਦੇ 'ਚ ਬ੍ਰਿਜਪਾਲ ਨੇ, ਉਹ ਲੋਕ ਸਭਾ ਮੈਂਬਰ ਨੇ ਰਾਜ ਸਭਾ ਤੋਂ ਤੇ ਨਾਲੇ ਉੱਤਰ ਪ੍ਰਦੇਸ਼ ਦੇ ਸਾਬਕਾ ਡੀਜੀਪੀ ਨੇ। ਲਾਲ ਸਿੰਘ ਆਰੀਆ, ਇਹ ਐਸਸੀ ਮੋਰਚਾ ਜਿਹੜਾ ਬੀਜੇਪੀ ਦਾ ਉਹਦੇ ਕੌਮੀ ਪ੍ਰਧਾਨ ਨੇ। ਸੋਮ ਪ੍ਰਕਾਸ਼ ਜਿਹੜੇ ਹੁਸ਼ਿਆਰਪੁਰ ਤੋਂ ਐਮਪੀ ਤੇ ਕੇਂਦਰ ਦੇ ਵਿੱਚ ਵਜ਼ੀਰ ਹੋ ਚੁੱਕੇ, ਉਹ ਵੀ ਸ਼ਾਮਲ ਨੇ। ਗੁਰਪ੍ਰਕਾਸ਼ ਪਾਸਵਾਨ, ਇਹ ਬੀਜੇਪੀ ਦੇ ਰਾਸ਼ਟਰੀ ਸਪੋਕਸਪਰਸਨ। ਅਸੀਮ ਅਰੁਣ, ਇਹ ਉੱਤਰ ਪ੍ਰਦੇਸ਼ ਸਰਕਾਰ ਦੇ ਮੰਤਰੀ ਨੇ। ਬੰਤੋ ਦੇਵੀ ਕਟਾਰੀਆ, ਇਹ ਅੰਬਾਲਾ ਤੋਂ ਐਮਪੀ ਨੇ। ਇਹਨਾਂ ਸਾਰਿਆਂ ਨੂੰ, ਕਿਉਂਕਿ ਸਾਰੇ ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਇਹਨਾਂ ਦਾ ਇੱਕ ਸੱਤ ਮੈਂਬਰੀ ਇੱਕ ਕਮੇਟੀ ਬਣਾਈ ਗਈ। ਇਹ ਕਮੇਟੀ ਜਾਂਚ ਕਰੇਗੀ।
ਹੁਣ ਸਵਾਲ ਹੈ ਕਿ ਇਹ ਜਿਹੜਾ ਇਸ਼ੂ ਬਹੁਤ ਵੱਡਾ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਦੀ ਬੀਜੇਪੀ ਨੇ, ਸੋ ਸੋਸ਼ਲ ਮੀਡੀਆ ਤੇ ਲੋਕ ਲਿਖ ਰਹੇ ਨੇ ਕਿ ਜਦੋਂ ਇੰਨੀਆਂ ਬੇਅਦਬੀਆਂ ਹੋਈਆਂ, ਜਦੋਂ ਤੁਹਾਡੀ ਬੀਜੇਪੀ ਦੀ ਸ਼੍ਰੋਮਣੀ ਅਕਾਲੀ ਦੀ ਸਾਂਝੀ ਸਰਕਾਰ ਸੀ ਜਾਂ ਹੁਣ ਟੁੱਟੀ, ਕਦੀ ਇਹ ਮੰਗ ਕੀਤੀ ਹੈ ਗਵਰਨਰ ਨੂੰ ਮਿਲ ਕੇ, ਜਾਂ ਇਹਨਾਂ ਨੇ ਗੁਰਦੁਆਰਿਆਂ ਦੇ ਵਿੱਚ ਜਾ ਕੇ ਕਦੀ ਕੋਸ਼ਿਸ਼ ਕੀਤੀ ਹੈ? ਨਹੀਂ। ਹੁਣ ਕਿਉਂਕਿ ਵੋਟ ਇਲੈਕਸ਼ਨ ਆ, ਬੀਜੇਪੀ ਨੂੰ ਲੱਗਾ ਕਿ ਜਿਵੇਂ ਹਰਿਆਣੇ ਦੇ ਵਿੱਚ ਜਾਟ ਵਰਸਸ ਨੌਨ ਜਾਟ, ਪੰਜਾਬ ਦੇ ਵਿੱਚ ਵੀ ਸਿੱਖ ਵਰਸਸ ਨੌਨ ਸਿੱਖ ਜਾਂ ਜੱਟ ਵਰਸਸ ਨੌਨ ਜੱਟ, ਬੀਜੇਪੀ ਉਹ ਗੇਮ ਬਣਾਉਣ ਦੀ ਕੋਸ਼ਿਸ਼ ਕਰ ਰਹੀ ਆ। ਇਸ ਕਰਕੇ ਇਹਨਾਂ ਦਾ ਮੰਤਰੀ ਵੀ ਉੱਥੇ ਆ ਗਏ, ਰਾਜਪਾਲ ਨੂੰ ਵੀ ਮੰਗ ਪੱਤਰ ਦੇ ਦਿੱਤਾ ਹੈਗਾ ਔਰ ਸੱਤ ਮੈਂਬਰੀ ਇੱਕ ਜਾਂਚ ਕਮੇਟੀ ਦਾ ਵੀ ਗਠਨ ਕਰ ਦਿੱਤਾ ਗਿਆ। ਬੀਜੇਪੀ ਨੂੰ ਲੱਗਦਾ ਹੈ ਕਿ ਸਿੱਖ ਵੋਟ ਸਾਨੂੰ ਨਹੀਂ ਪੈਣੀ, ਜੱਟ ਵੋਟ ਸਾਨੂੰ ਨਹੀਂ ਪੈਣੀ, ਖਾਸ ਕਰਕੇ ਜਿਹੜਾ ਹਿੰਦੂ ਵੋਟ ਤੇ ਬੀਜੇਪੀ ਨੂੰ ਪੈਣਾ ਇਸ ਵਾਰ। ਜਿਹੜਾ ਐਸਸੀ ਵੋਟ ਬੈਂਕ ਵੀ ਆ, ਜੇ ਸਾਨੂੰ ਉਹਦੇ ਚੋਂ ਵੀ ਕੁਝ ਨਾ ਕੁਝ ਦਸ ਬਾਰਾਂ ਪਰਸੈਂਟ ਪੰਦਰਾਂ ਪਰਸੈਂਟ ਸਾਡੇ ਤੇ ਸਾਡੀਆਂ ਕੀ ਕਹਿੰਦੇ ਪੰਜੇ ਉਂਗਲਾਂ ਤੇ ਸਿਰ ਤੇ ਉਹ ਵੀ ਘਿਓ ਦੀ ਕੜਾਹੀ 'ਚ ਆ। ਬੀਜੇਪੀ ਉਸ ਮਨਸੂਬੇ ਦੇ ਨਾਲ ਇਹ ਸਭ ਕੁਝ ਕਰ ਰਹੀ ਆ ਕਿ ਧਰਮ ਦੇ ਨਾਮ ਤੇ ਤੇ ਜਾਤ ਪਾਤ ਦੇ ਨਾਮ ਤੇ ਬੀਜੇਪੀ ਸਿਆਸਤ ਕਰ ਰਹੀ ਆ। ਹੁਣ ਵੱਖਰੀ ਗੱਲ ਹੈ ਕਿ ਉਹ ਜਿਹੜਾ ਮੁੰਡਾ ਜਿਹਦਾ ਕਹਿ ਰਹੇ ਕਿ ਉਹ ਦੁਬਈ ਤੋਂ ਆਇਆ, ਉਹਦੀ ਜਿਹੜੀ ਪੜਤਾਲ ਕੀਤੀ ਜਾ ਰਹੀ ਆ ਕਿ ਉਹ ਕਿਉਂ ਉਹਨੇ ਬੁੱਤ ਤੋੜਿਆ, ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ। ਹੁਣ ਖਬਰਾਂ ਇਹ ਵੀ ਪ੍ਰਕਾਸ਼ਿਤ ਹੋ ਰਹੀਆਂ ਜਾਂ ਪ੍ਰਕਾਸ਼ਿਤ ਕਰਵਾਈਆਂ ਜਾ ਰਹੀਆਂ ਕਿ ਉਹਦਾ ਵੀ ਦੁਬਈ ਤੋਂ ਬ੍ਰੇਨ ਵਾਸ਼ ਹੋਇਆ, ਜਾਂ ਇਹ ਵੀ ਕੀਤਾ ਜਾ ਰਿਹਾ ਕਿ ਉਹਦੇ ਕੋਲ ਤਿਰੰਗਾ, ਸ਼ਾਇਦ ਉਹਨੇ ਹੋਰ ਵੀ ਕੋਈ ਕਾਰਵਾਈ ਕਰਨੀ। ਇਹ ਜਿਹੜੇ ਲੋਕ ਨੇ ਲਾਜ਼ਮੀ ਤੌਰ ਤੇ ਇਹ ਪਾਗਲ ਨਹੀਂ ਹੁੰਦੇ, ਇਹਨਾਂ ਦੇ ਆਪਣੇ ਏਜੰਡੇ ਹੁੰਦੇ, ਇਹਨਾਂ ਦੇ ਪਿੱਛੇ ਤਾਕਤਾਂ। ਹੁਣ ਉਹਦੀ ਜ਼ਿੰਮੇਵਾਰੀ ਕਿਹਦੀ ਹੈਗੀ? ਉਹ ਪੰਜਾਬ ਸਰਕਾਰ ਦੀ ਹੈ, ਪੰਜਾਬ ਪੁਲਿਸ ਦੀ ਹੈ ਕਿ ਇਹਦੇ ਮਸਲੇ ਦੇ ਵਿੱਚ ਇੱਕ ਨਿਰਪੱਖ ਇਨਵੈਸਟੀਗੇਸ਼ਨ ਕੀਤੀ ਜਾਵੇ ਕਿ ਉਹ ਜਿਹੜਾ ਬੰਦਾ ਜਿਹੜਾ ਅੰਮ੍ਰਿਤਸਰ ਰਹਿੰਦਾ ਸੀ, ਉਹ ਦੁਬਈ ਕਦੋਂ ਗਿਆ, ਕਿੰਨਾ ਚਿਰ ਰਿਹਾ ਹੈਗਾ। ਹਾਲਾਂਕਿ ਉਹਦਾ ਜਿਹੜਾ ਮੋਬਾਈਲ ਫੋਨ ਆ ਉਹ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਲਿਆ, ਉਹਦੀ ਜਾਂਚ ਕੀਤੀ ਜਾ ਰਹੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਜਾਂ ਪਿਛਲੇ ਸਮੇਂ ਦੇ ਵਿੱਚ ਉਸ ਮੋਬਾਈਲ ਤੋਂ ਉਹਨੇ ਕਿਸ ਕਿਸ ਨੂੰ ਟੈਲੀਫੋਨ ਕੀਤੀਆਂ, ਕੌਣ ਕੌਣ ਕੀਤਾ, ਉਹ ਸਾਰਾ ਇੱਕ ਜਾਂਚ ਦਾ ਵਿਸ਼ਾ। ਲੇਕਿਨ ਪੰਜਾਬ ਦੇ ਵਿੱਚ ਪਹਿਲੀ ਦਫਾ ਨਹੀਂ ਹੈ ਕਿ ਪੰਜਾਬ ਨੂੰ ਧਰਮ ਦੇ ਆਧਾਰ ਤੇ ਜਾਂ ਜਾਤ ਪਾਤ ਦੇ ਆਧਾਰ ਤੇ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਪਹਿਲਾਂ ਵੀ ਬਹੁਤ ਸਾਰੀਆਂ ਪੰਜਾਬ ਦੇ ਅੰਦਰ ਪੋਲੀਟੀਕਲ ਪਾਰਟੀਆਂ ਨੇ ਧਰਮ ਦੇ ਨਾਮ ਤੇ, ਪੰਥ ਦੇ ਨਾਮ ਤੇ, ਜਾਤ ਪਾਤ ਦੇ ਨਾਮ ਤੇ, ਗਰੀਬੀ ਦੇ ਨਾਮ ਤੇ ਇਹ ਜਿਹੜੀਆਂ ਵੰਡੀਆਂ ਪਾਈਆਂ ਨੇ ਤੇ ਉਹਨਾਂ ਦੇ ਮਨਸੂਬੇ ਜਿਹੜੇ ਨੇ ਮਕਸਦ ਕਾਮਯਾਬ ਹੋਏ ਨੇ। ਹੁਣ ਬੀਜੇਪੀ, ਕਿਉਂਕਿ ਬੀਜੇਪੀ ਨੂੰ ਲੱਗਦਾ ਕਿ ਅਸੀਂ ਪੌਣੇ ਭਾਰਤ ਤੇ ਰਾਜ ਕਰ ਚੁੱਕੇ ਨੇ, ਸਾਡੀ ਹਰ ਵਾਰ ਦਿੱਲੀ ਸਰਕਾਰ ਬਣ ਜਾਂਦੀ ਹੈ, ਹਰ ਸਟੇਟ ਦੇ ਵਿੱਚ ਸਾਡੀ ਸਰਕਾਰ ਬਣਦੀ, ਸਾਡੀ ਪੰਜਾਬ ਦੇ ਵਿੱਚ ਦਾਲ ਕਿਉਂ ਨਹੀਂ ਗਲਦੀ ਹੈਗੀ। ਉਹਨੂੰ ਲੈ ਕੇ ਬੀਜੇਪੀ ਨੇ ਕਿਸਾਨੀ ਅੰਦੋਲਨ ਦਾ ਵੀ ਭਰਪੂਰ ਫਾਇਦਾ ਚੱਕਣ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰੇ ਕਿਸਾਨੀ ਅੰਦੋਲਨ ਜਿਹੜੇ ਪੈਂਤੀ ਤੋਂ ਪਝੱਤਰ ਬਣ ਗਏ ਨੇ, ਉਹ ਅੱਜ ਕੱਲ੍ਹ ਬੀਜੇਪੀ ਦੇ ਨਾਲ ਕਈ ਲੱਗ ਚੁੱਕੇ ਨੇ। ਕਿਸਾਨੀ ਸੰਘਰਸ਼ ਜਿਹੜਾ ਗਿਆਰਾਂ ਤੇਰਾਂ ਮਹੀਨੇ ਚੱਲਿਆ, ਉਹਦੀ ਫੂਕ ਕੱਢੀ ਗਈ ਹੈ, ਨਵੇਂ ਧੜੇ ਖੜ੍ਹੇ ਕੀਤੇ ਜਾ ਰਹੇ ਨੇ। ਉਹ ਕਿਤੇ ਨਾ ਕਿਤੇ ਉਹਦੇ ਨਾਲ ਲੋਕ ਵੀ ਖਫਾ ਹੋ ਰਹੇ ਨੇ, ਕਿਉਂਕਿ ਲੋਕ ਆਪ ਕਿਸਾਨਾਂ ਤੋਂ ਤੰਗ ਆ ਚੁੱਕੇ ਨੇ, ਉਹਦੇ ਨਾਲ ਬੀਜੇਪੀ ਨੂੰ ਫਾਇਦਾ ਹੋ ਰਿਹਾ। ਅਤੇ ਬਹੁਤ ਸਾਰੇ ਕਿਸਾਨੀ ਧੜਾ ਨਾ ਉਹ ਬੀਜੇਪੀ ਦੇ ਟਰੈਪ 'ਚ ਵਿੱਚ ਫਸ ਗਏ ਹੈਗੇ ਅਤੇ ਉਹ ਕਹਿੰਦੇ ਕਿ ਜੇ ਬੀਜੇ ਬੀਜੇਪੀ ਦੇ ਆ ਜਿਹੜਾ ਮਕਸਦ ਮੈਨੂੰ ਲੱਗਦਾ ਕਿ ਕਾਮਯਾਬ ਹੋ ਰਿਹਾ, ਉਹਦੇ ਨਾਲ ਹੈ ਕਿ ਪੰਜਾਬ ਦਾ ਇੱਕ ਸੈਕਸ਼ਨ ਅਕਰੋਸ ਦਾ ਰਿਲੀਜਨ ਜਾਂ ਸਾਰੀਆਂ ਜਾਤਾਂ ਜਾਂ ਸਾਰੀਆਂ ਧਰਮਾਂ ਦੀ ਗੱਲ, ਉਹ ਇੱਕ ਜਿਹੜਾ ਵਾ ਉਹ ਕਿਸਾਨਾਂ ਤੋਂ ਵੀ ਕਾਫੀ ਦੂਰ ਹੋ ਚੁੱਕਾ, ਖਫਾ ਹੋ ਚੁੱਕਾ। ਤੇ ਬੀਜੇਪੀ ਇਹੋ ਹੀ ਭਾਲ ਰਹੀ ਸੀ। ਹੌਲੀ ਹੌਲੀ ਬੀਜੇਪੀ ਉਸੇ ਟਾਰਗੇਟ ਨੂੰ ਲੱਗਦਾ ਕਿ ਜੇ ਐਸਸੀ ਭਾਈਚਾਰੇ ਦੀ ਜਿਹੜੀ ਗੱਲ ਕੀਤੀ ਜਾਵੇ ਤੇ ਚੰਗੀ ਗੱਲ ਆ, ਇਸੇ ਕਰਕੇ ਬੀਜੇਪੀ ਨੇ ਸੱਤ ਮੈਂਬਰੀ ਕਮੇਟੀ ਕਰੇ। ਹੁਣ ਕਾਂਗਰਸ ਵੀ, ਕਾਂਗਰਸ ਤੇ ਉਧਰ ਨਹੀਂ ਕੱਚਾ ਦੁੱਧ ਲੈ ਕੇ ਤੇ ਉਹਨਾਂ ਨੇ ਧੋਤੀ, ਡਾਕਟਰ ਰਾਜਕੁਮਾਰ ਵੇਰਕਾ ਜਾਂ ਗੁਰਜੀਤ ਸਿੰਘ ਔਜਲਾ ਨੂੰ ਲੱਗਾ ਕਿ ਅਸੀਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਵੱਡੇ ਖੈਰ ਖਵਾਹ। ਹੁਣ ਸਾਰੀਆਂ ਪਾਰਟੀਆਂ ਇਹ ਦੱਸਣ ਤੇ ਕੋਸ਼ਿਸ਼ ਕਰ ਰਹੀਆਂ ਕਿ ਸਾਡੇ ਤੋਂ ਵੱਡਾ ਡਾਕਟਰ ਬੀ ਆਰ ਅੰਬੇਦਕਰ ਦੇ ਕੋਈ ਖੈਰ ਖਵਾਹ ਨਹੀਂ ਹੈਗਾ। ਹੁਣ ਜੇ ਤੁਸੀਂ ਸਾਰੀਆਂ ਪਾਰਟੀਆਂ ਸਾਰੀਆਂ ਪਾਰਟੀਆਂ ਦੇ ਲੀਡਰ ਜੇ ਵਾਕਈ ਬੀਜੇਪੀ ਦੇ ਏਡੇ ਵੱਡੇ ਖੈਰ ਖਵਾਹ ਹੋ, ਤੇ ਅਕਾਲੀਆਂ ਵੇਲੇ ਵੀ, ਕਾਂਗਰਸੀਆਂ ਵੇਲੇ ਵੀ ਤੇ ਝਾੜੂ ਵਾਲਿਆਂ ਵੇਲੇ ਵੀ ਐਸਸੀ ਸਕਾਲਰਸ਼ਿਪ ਦਾ ਕਿੰਨੀ ਦੁਰਵਰਤੋਂ ਕੀਤੀ ਗਈ ਹੈ, ਕਿੰਨਾ ਘਪਲਾ ਹੋਇਆ, ਐਸਸੀ ਭਾਈਚਾਰੇ ਨਾਲ ਸੰਬੰਧ ਰੱਖਣ ਵਾਲੇ ਬੱਚਿਆਂ ਨੂੰ ਡਿਗਰੀਆਂ ਛੱਡਣੀਆਂ ਪਈਆਂ, ਕਾਲਜ ਛੱਡਣੇ ਪਏ ਹੈਗੇ ਨੇ, ਯੂਨੀਵਰਸਿਟੀਆਂ ਛੱਡਣੀਆਂ ਪਈਆਂ, ਸਰਟੀਫਿਕੇਟ ਕਈਆਂ ਦੇ ਰੋਕੇ ਗਏ, ਤੁਸੀਂ ਪੈਸਾ ਨਿਆਣਿਆਂ ਦਾ ਖਾ ਗਏ ਹੈਗੇ ਨੇ। ਉਹ ਉਦੋਂ ਕਿੱਥੇ ਗਿਆ ਤੁਹਾਡਾ? ਪੰਜਾਬ 'ਚ ਚੌਂਤੀ ਜਿਹੜੇ ਨੇ ਐਮ ਐਲ ਏ ਰਿਜ਼ਰਵ ਪਾਰਟੀ ਦੇ ਨਾਲ, ਐਸਸੀ ਭਾਈਚਾਰੇ ਦੇ ਨਾਲ ਸੰਬੰਧ ਰੱਖਦੇ, ਉਹ ਕਿੰਨਿਆਂ ਨੇ ਜਾ ਕੇ ਉੱਥੇ ਦੁੱਧ ਦੁੱਧ ਦੇ ਨਾਲ ਡਾਕਟਰ ਬੀ ਆਰ ਅੰਬੇਦਕਰ ਦੀ ਮੂਰਤੀ ਧੋ ਲਈ ਹੈਗੀ? ਦਿਖਾਵਾ ਕੀਤਾ ਜਾ ਰਿਹਾ ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ। ਜੇ ਵਾਕਈ ਤੁਸੀਂ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀਆਂ ਕਦਰਾਂ ਕੀਮਤਾਂ ਜਾਂ ਉਹਨਾਂ ਦੇ ਉਪਦੇਸ਼ ਨੂੰ ਮੰਨਦੇ ਹੈਗੇ, ਤੇ ਫਿਰ ਇੰਡੀਆ ਦੇ ਵਿੱਚ ਐਸਸੀ ਭਾਈਚਾਰੇ ਦੀ ਕਦਰ ਇਹ ਨਹੀਂ ਹੋਣੀ ਚਾਹੀਦੀ, ਫਿਰ ਤੇ ਉਹਨਾਂ ਨੂੰ ਬਰਾਬਰ ਦਾ ਰੁਤਬੇ ਮਿਲਣੇ ਚਾਹੀਦੇ ਹੈਗੇ ਸੀ। ਸਿਰਫ ਵੋਟਾਂ ਦੀ ਖਾਤਰ ਇਹ ਪੋਲੀਟੀਕਲ ਸਟੰਟ ਆ। ਉੱਥੇ ਦੁੱਧ ਦੇ ਨਾਲ ਮੂਰਤੀ ਧੋਣੀ, ਸੱਤ ਮੈਂਬਰੀ ਕਮੇਟੀ ਬਣਾ ਦੇਣੀ, ਗਵਰਨਰ ਮਿਲਾ, ਇਹ ਪੋਲੀਟੀਕਲ ਸਟੰਟ ਆ। ਤੇ ਲੋਕੀ ਪੋਲੀਟੀਕਲ ਸਟੰਟ, ਇਹੋ ਜਿਹੇ ਪੋਲੀਟੀਕਲ ਸਟੰਟਾਂ ਦੇ ਵਿੱਚ ਫਸ ਜਾਂਦੇ ਨੇ। ਉਹ ਵੋਟਾਂ ਦੇ ਰੂਪ ਦੇ ਵਿੱਚ ਕਿੰਨੇ ਬਦਲਦੇ ਹੈਗੇ ਨੇ, ਉਹ ਆਪਣੇ ਆਪ 'ਚ ਇੱਕ ਵੱਡਾ ਸਵਾਲ ਹੈ। ਲੇਕਿਨ ਬੀਜੇਪੀ ਪੰਜਾਬ ਦੇ ਵਿੱਚ ਸਿੱਖ ਵਰਸਸ ਨੌਨ ਸਿੱਖ, ਜੱਟ ਜਾਂ ਵਰਸਸ ਨੌਨ ਜੱਟ ਇਸ਼ੂ ਬਣਾਉਣ ਦੇ ਨੂੰ ਲੈ ਕੇ ਉਸੇ ਰਾਹ ਤੇ ਬੀਜੇਪੀ ਚੱਲ ਰਹੀ ਹੈਗੀ।